ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Welcome back Kawar Batth Pigeons. ਤੇ ਅੱਜ ਆਏ ਹੋਏ ਆ ਆਪਾਂ ਸੰਗਤਪੁਰੇ ਤੇ ਆਹ ਸਾਡੇ ਨਾਲ ਆ ਜੀ ਪਾਰਟੀ, ਅੰਮ੍ਰਿਤਸਰ ਦੇ ਲੈਜੈਂਡ ਉਸਤਾਦ ਬਾਬਾ ਛੰਨੂ ਜੀ ਹੋਣੀ ਤੇ ਮਾੜੀ ਉਸਤਾਦ ਜੀ ਹੋਣੀ ਤੇ ਪੱਪੇ ਉਸਤਾਦ ਜੀ ਹੋਣੀ, ਉਹਨਾਂ ਦੀ ਇਹ ਸਾਰੀ ਪਾਰਟੀ ਆ ਜੀ। ਤੇ ਆ ਜੀ ਬੱਬੇ ਉਸਤਾਦ ਜੀ ਹੋਣੀ ਆ ਤੇ ਬੜਾ ਵਧੀਆ ਸ਼ੌਂਕ ਕਰਦੇ ਆ ਤੇ ਦੂਜਿਆਂ ਦਾ ਸ਼ੌਂਕ ਵੀ ਕਰਾਉਂਦੇ ਆ। ਤੇ ਆਹ ਤੁਹਾਨੂੰ ਕੁਝ ਪਰਿੰਦੇ ਆ, ਇਹਨਾਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ। ਹਾਂਜੀ ਜੀ, ਆਹ ਇਹਨਾਂ ਦਾ ਵੱਡਾ ਸ਼ਾਸਰਾ ਕਬੂਤਰ ਆ। ਇਹਦੀ ਅੱਖ ਵੇਖੋ ਜੀ ਪਹਿਲਾਂ। ਇਹ ਲਓ ਜੀ, ਲਓ ਜੀ, ਆ ਜੋ ਅੱਖ ਕਬੂਤਰ ਦੀ, ਆ ਵੇਖ ਲਓ ਗੌਰ ਨਾਲ। ਠੀਕ ਹੈ ਜੀ। ਤੇ ਕੁੰਦੇ ਦਾ ਸ਼ੌਂਕ ਕਰਾਇਆ ਜੀ ਇੱਧਰ। ਲਓ ਜੀ, ਆਹ ਕੁੰਦਾ ਜੋ ਤੇ ਆਹ ਲੱਗੀ ਜੋ ਮੋਹਰ। ਠੀਕ ਆ।
ਮੋਹਰਾਂ ਕਾਫੀ ਲੱਗੀਆਂ ਨੇ, ਪੋਸਟਰ ਲੱਗੇ ਲੱਗੇ।
ਇਹ ਮੋਹਰਾਂ ਦੇ ਵਿੱਚ ਉੱਡਦਾ ਵਾ, ਇਹਨੇ ਕਾਫੀ ਮੋਹਰਾਂ ਖਾਧੀਆਂ ਵਾ। ਠੀਕ ਹੈ ਜੀ।
ਜਿੱਤੀ ਆ ਕਬੂਤਰ।
ਆ ਜੀ ਗੋਲਡਨ ਮਾਦੀ ਅੱਗੋਂ ਉਸਤਾਦ ਜੀ ਹੁਣਾਂ ਦੀ, ਚੈੱਕ ਕਰੋ, ਸ਼ੌਂਕ ਕਰੋ, ਵੇਖੋ ਕਿੱਦਾਂ ਦੀ ਲੱਗੀ ਆ। ਲਓ ਜੀ, ਆ ਜੋ ਇਹਦੀ ਅੱਖ, ਲਓ ਜੀ, ਠੀਕ ਆ। ਤੇ ਆ ਜੋ ਇਹਦਾ ਚਿਹਰਾ ਮੋਹਰਾ ਪੂਰਾ। ਤੇ ਪੱਲੇ ਦਾ ਸ਼ੌਂਕ ਕਰਾ ਦਿਓ ਜੀ। ਆ ਜੀ ਮਾਦੀ ਦਾ ਪੱਲਾ, ਠੀਕ ਹੈ ਜੀ। ਤੇ ਆ ਇਹਦਾ ਫੁੱਲ ਵਿਊ ਜੋ। ਤੇ ਆ ਬਹਿ ਗਿਆ ਜੀ। ਇਹਨਾਂ ਦੋਵਾਂ ਦਾ ਸ਼ੌਂਕ ਤੁਹਾਨੂੰ ਕਰਾਤਾ, ਇਹਦਾ ਵੀ ਤੇ ਆਹ ਮਾਦੀ ਦਾ ਵੀ ਗੋਲਡਨ ਦਾ। ਠੀਕ ਹੈ ਜੀ। ਇਹ ਜੀ ਇਹਨਾਂ ਦੀ ਹੋਮ ਬਰੀਡ ਆ, ਕਰਾਸ ਦੇ ਵਿੱਚ ਇਹਨਾਂ ਨੇ ਜੋੜਾ ਲਾਇਆ ਵਾ ਤੇ ਕਾਫੀਆਂ ਚੰਗੀਆਂ ਉਡਾਰਾਂ ਇਸ ਕਬੂਤਰ ਦੀਆਂ। ਆਹ ਅੱਖ ਵੇਖ ਲਓ, ਇਹ ਲਓ ਜੀ, ਆਹ ਅੱਖ ਜੋ, ਆਹ ਚਿਹਰਾ ਮੋਹਰਾ ਜੋ, ਤੇ ਆਹ ਪੱਲੇ ਦਾ ਸ਼ੌਂਕ ਤੁਹਾਨੂੰ ਕਰਾਉਂਦੇ ਆ ਜੀ। ਆਹ ਇਹਦਾ ਪਰ ਪੱਲਾ ਜੋ, ਲਓ ਭਾਈ ਵੇਖ ਲਓ, ਬਾ ਕਮਾਲ ਆ ਜੀ ਪਰ ਪੱਲਾ। ਤੇ ਇਹਦਾ ਤੁਹਾਨੂੰ ਫੁੱਲ ਵਿਊ ਵੀ ਵਿਖਾਉਂਦੇ ਆ। ਲਓ ਜੀ, ਆਹ ਕਬੂਤਰ ਆ ਜਿਹਦਾ ਤੁਹਾਨੂੰ ਸ਼ੌਂਕ ਕਰਾਇਆ ਵਾ। ਆ ਜਾਓ ਬੈਠਾ, ਆ ਜਾਓ। ਠੀਕ ਹੈ ਜੀ। ਇੱਕ ਹੋਮ ਬਰੀਡ ਹੈਗੀ ਆ ਇਹ। ਠੀਕ ਹੈ ਜਨਾਬ। ਆਹ ਅੱਗੋਂ ਮਾਦੀ ਆ ਗਈ ਆ।
ਨਹੀਂ, ਨਰ, ਨਰ।
ਨਰ ਆ। ਲਓ ਜੀ, ਆਹ ਨਰ ਆ ਜੀ। ਆਹ ਨਰ ਦਾ ਕਰੋ ਸ਼ੌਂਕ ਜੀ।
ਲਓ ਜੀ, ਕਰੋ ਅੱਖ ਦਾ ਸ਼ੌਂਕ, ਨਰ ਦੀ ਅੱਖ ਦਾ। ਲਓ ਜੀ, ਆ ਜੋ ਇਹਦਾ ਚਿਹਰਾ ਮੋਹਰਾ, ਠੀਕ ਆ। ਗੌਰ ਨਾਲ ਵੇਖ ਲਓ ਚਿਹਰਾ ਮੋਹਰਾ ਜੀ ਇਹਦਾ। ਆਹ ਇਹਦਾ ਕੁੰਦਾ ਜੋ, ਆਹ ਇਹਦਾ ਕੁੰਦਾ ਜੋ ਭਾਈ, ਠੀਕ ਹੈ ਜੀ। ਆਹ ਕਬੂਤਰ ਆ ਜੀ।
ਉੱਡਦਾ ਆਪਣਾ ਕਬੂਤਰ।
ਇਹ ਵੀ ਕਬੂਤਰ ਉੱਡਦਾ ਇਹਨਾਂ ਦਾ, ਠੀਕ ਹੈ ਜੀ। ਕੀ ਪਰਵਾਜ਼ਾਂ ਇਸ ਕਬੂਤਰ ਦੀਆਂ ਜੀ?
ਇਹ ਕਬੂਤਰ 8 ਕੁ ਘੰਟੇ ਦੀ।
8 ਘੰਟੇ ਦੀ, ਠੀਕ ਹੈ ਜੀ। ਲਿਆ ਆ ਜੀ, ਗੋਲਡਨ ਕਬੂਤਰ ਆ, ਇਹ ਵੀ ਉਸਤਾਦ ਹੋਣਾਂ ਕੋਲ ਉੱਡਦਾ ਜੀ, ਠੀਕ ਆ।
ਬਹੁਤ ਕਾਫੀ ਬਾਜ਼ੀਆਂ 'ਚ ਵੱਡਾ ਹੈ।
ਕਾਫੀ ਬਾਜ਼ੀਆਂ ਦੇ ਵਿੱਚ ਇਹਨੇ ਸਟੈਂਪਾਂ ਖਾਧੀਆਂ ਵਾ।
ਬਹੁਤ ਸੋਹਣੀ ਡਾਰ।
ਤੇ ਚੰਗੀ ਡਾਰ ਦਾ ਮਾਲਕ ਹੈਗਾ। ਆ ਜੋ ਇਹਦਾ ਚਿਹਰਾ ਮੋਹਰਾ ਵੇਖ ਲਓ ਤੇ ਆ ਇਹਦਾ ਕੁੰਦਾ ਜੋ।
ਅੱਜ ਨਾ ਬਾਜੀ ਲੱਗਣ ਦੇ ਕਾਰਨ ਥੋੜ੍ਹੇ
ਅੱਜ ਬਾਜੀ ਦੇ ਕਰਕੇ ਕਬੂਤਰ ਬੰਨ੍ਹੇ ਆ ਜੀ। ਠੀਕ ਹੈ ਜੀ, ਛੱਡੋ ਜੀ। ਲਓ ਜੀ, ਆਹ ਵੇਖੋ ਅੱਗੋਂ ਨਰ, ਆਹ ਨਰ ਦਾ ਸ਼ੌਂਕ ਕਰੋ ਜੀ। ਆ ਜੋ ਨਰ, ਇਹ ਆ ਜੋ ਅੱਖ ਦਾ ਕਲੋਜ਼ਅਪ ਵੇਖ ਲਓ ਭਾਈ, ਤੇ ਆ ਜੋ ਇਹਦਾ ਚਿਹਰਾ ਮੋਹਰਾ, ਤੇ ਆ ਜੋ ਅੱਖ ਦਾ ਕਲੋਜ਼ਅਪ, ਗੌਰ ਨਾਲ ਵੇਖ ਲਿਓ ਜੀ। ਤੇ ਹੁਣ ਤੁਹਾਨੂੰ ਕੁੰਦੇ ਦਾ ਸ਼ੌਂਕ ਕਰਾਉਂਦੇ ਆਂ। ਆ ਜੀ ਇਹਦਾ ਕੁੰਦਾ ਜੋ। ਲਓ ਭਾਈ, ਆਹ ਕੁੰਦਾ ਜੋ ਇਹਦਾ, ਠੀਕ ਹੈ ਜੀ। ਲਓ ਜੀ, ਆਹ ਕਬੂਤਰ ਜੋ ਜਿਹਦਾ ਤੁਹਾਨੂੰ ਹੁਣੇ ਸ਼ੌਂਕ ਕਰਾਇਆ, ਵੇਖੋ ਖੜਤ ਵੜਤ ਇਹਦੀ, ਠੀਕ ਹੈ ਜੀ। ਇਹ ਤੋਂ ਪਹਿਲਾਂ ਜਿਹੜੀ ਮਾਦੀ ਕਰਾਈ ਆ, ਉਹ ਬੰਨ੍ਹੀ ਹੋਈ ਸੀ। ਇੱਕ ਆਹ ਕਬੂਤਰ ਆ, ਇਹਦੀ ਖੜਤ ਵੜਤ ਵੇਖੋ ਕਬੂਤਰ ਦੀ ਜੀ, ਠੀਕ ਹੈ ਜੀ। ਆਹ ਵੇਖੋ, ਆਹ ਕਬੂਤਰ ਤੇ ਗੌਰ ਕਰਿਓ ਥੋੜ੍ਹਾ ਜਿਹਾ ਜੀ। ਲਓ ਜੀ।
ਰਾਤ ਰਹਿ ਗਿਆ ਬੜੀ ਕਾਫੀ।
ਇਹ ਹੋਮ ਬਰੀਡ ਜੋ।
ਬਾਜੀ ਤੋਂ ਇੱਕ ਦਿਨ ਪਹਿਲਾਂ ਰਾਤ ਰਹਿ ਗਿਆ ਸੀ।
ਇਹ ਬਾਜੀ ਤੋਂ ਇੱਕ ਦਿਨ ਪਹਿਲਾਂ ਜਿਹੜਾ ਵਾ ਰਾਤ ਰਹਿ ਗਿਆ ਸੀ ਜੀ, ਨਹੀਂ ਤਾਂ ਇਹ ਬਾਜੀ ਚ ਪੈਣਾ ਸੀ। ਬੜੀਆਂ ਵਧੀਆ ਡਾਰਾਂ।
ਅੱਗੇ ਦੋ ਬਾਜੀ ਚ ਪਿਆ ਉੱਦਾਂ।
ਦੋ ਪੰਜ ਚ ਪਿਆ ਵਾ, ਬੜੀਆਂ ਵਧੀਆ ਡਾਰਾਂ ਇਹਨੇ ਦਿੱਤੀਆਂ ਵਾ। ਆਹ ਅੱਖ ਆ ਤੇ ਆਹ ਕੁੰਦਾ ਜੋ।
ਜੋ ਕਬੂਤਰ ਦਾ ਬੱਚਾ ਸੀ।
ਲਓ ਜੀ, ਆ ਜੋ ਕੁੰਦਾ, ਠੀਕ ਹੈ ਜੀ। ਤੇ ਇਹਦਾ ਮਾਂ ਪਿਓ ਕਿਹੜਾ ਜੀ? ਆਹ ਪਿਓ ਜੋ ਤੇ ਆਹ ਮਾਂ ਜੋ, ਇਹ ਜੋੜੇ ਦਾ ਬੱਚਾ ਜੋ। ਆ ਜੋ ਬੱਚਾ, ਆਹ ਤਿੰਨੇ ਇਕੱਠੇ ਹੋ ਗਏ ਜੋ। ਆਹ ਮਾਂ ਜੋ, ਆਹ ਵਿਚਕਾਰਲੀ, ਆਹ ਪਿਓ ਜੋ ਤੇ ਆਹ ਬੱਚਾ ਜੋ ਅੱਗੇ, ਠੀਕ ਹੈ ਜੀ।
ਲੋ ਜੀ, ਆਹ ਇੱਕ ਆ ਲਾਖੀ ਮਾਦੀ ਜੀਰੀ, ਸ਼ੌਂਕ ਕਰੋ ਜੀ, ਇਹਦੀ ਅੱਖ ਦਾ ਸ਼ੌਂਕ ਕਰੋ, ਪੂਰੇ ਧਿਆਨ ਨਾਲ ਸ਼ੌਂਕ ਕਰਿਓ ਜੀ ਇਹਦੇ 'ਚ। ਆ ਜੀ ਅੱਖ ਦਾ ਜ਼ੂਮ।
ਫੜ ਛੱਡ ਦੇ। ਕਰਦਾ? ਨਹੀਂ ਤੇ ਕੋਈ ਨਹੀਂ, ਫੜ ਕੇ ਰੱਖ।
ਖਿਲਾਰ ਕੇ ਰੱਖੋ ਇੱਕ ਮਿੰਟ, ਇੱਕ ਮਿੰਟ। ਲੋ ਜੀ, ਆਹ ਵੇਖ ਲਓ ਜੀ ਇਹਦੀ ਅੱਖ ਤੇ ਆਹ ਜੋ ਇਹਦਾ ਪੂਰਾ ਚਿਹਰਾ ਮੋਹਰਾ ਤੇ ਪੱਲੇ ਦਾ ਕਰਾਇਓ ਸ਼ੌਂਕ। ਆ ਜੀ ਇਹਦਾ ਪੱਲਾ ਜੋ।
ਇਹ ਵੀ ਆਪਣੀ ਮਾਦੀ ਉੱਡਦੀ ਹੈ।
ਠੀਕ ਹੈ ਜੀ, ਇਹ ਵੀ ਉੱਡਦੀ ਹੈ ਜੀ ਇਹਨਾਂ ਦੀ। ਛੱਡ ਦਿਓ ਜੀ।
ਆਹ ਉਸਤਾਦ ਜੀ, ਆਪਣਾ ਕਬੂਤਰ ਪਰਸੋਂ ਬਾਜੀ ਕੇ ਰਹਿ ਗਿਆ ਸੀ।
ਆਹ ਕਬੂਤਰ ਇਹਨਾਂ ਦਾ ਜੀ।
ਕੱਲ੍ਹ ਵਾਪਸ ਆ ਗਿਆ ਚੌਥੇ।
ਪਰਸੋਂ ਬਾਜੀ ਦੇ ਵਿੱਚ ਰਹਿ ਗਿਆ ਸੀ ਇਹ ਕਬੂਤਰ ਤੇ ਕੱਲ੍ਹ ਇਹ ਵਾਪਸ ਆਇਆ ਵਾ, ਯਾਨੀ ਕਿ ਇਹ ਲੰਬੀ ਰੇਸ ਦਾ ਘੋੜਾ ਸੀ ਇਹ।
ਬਾਬਾ ਕੋ ਸਾਰੇ ਬਹੁਤ ਬਾਜੀ ਦੇ ਜੋ।
ਪਹਿਲੋਂ ਅੱਖ ਦਾ ਸ਼ੌਂਕ ਕਰਾਓ ਜੀ। ਇਹ ਸਾਰੀਆਂ ਮੋਹਰਾਂ ਜਿਹੜੀਆਂ ਇਸੇ ਸਾਲ ਦੀਆਂ ਏ?
ਹਾਂ, ਇਸੇ ਸਾਲ ਤੋਂ ਲੈ ਕੇ ਹੁਣ ਤੱਕ ਦੀਆਂ।
ਹੁਣ ਤੱਕ ਕਿੰਨੀਆਂ ਬਾਜ਼ੀਆਂ ਉਡਾ ਤੇ?
ਨੌਵਾਂ ਬਾਜੀ ਚ ਉੱਡ ਗਿਆ ਜੀ। ਫਿਰ ਆ ਪਿਛਲੀ ਐਤਵਾਰ
ਆ ਸੀਜ਼ਨ ਦੇ ਵਿੱਚ ਵਿੱਚ ਨੌ ਬਾਜ਼ੀਆਂ ਵਿੱਚ ਸਟੰਪ ਖਾ ਲਈ ਇਹਨੇ। ਠੀਕ ਹੈ ਜੀ, ਕਰਾਇਓ ਅੱਖ ਦਾ ਜ਼ੂਮ ਹੁਣ। ਲਓ ਜੀ, ਆ ਜ਼ੂਮ ਵੇਖ ਲਓ। ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆ ਜੀ ਕੁੰਦਾ ਜੋ। ਠੀਕ ਹੈ ਜੀ। ਤੇ ਆ ਤੁਹਾਨੂੰ ਦੁਮ ਵਿਖਾਉਣੇ ਇਹਦੀ। ਆ ਦੁਮ ਵੇਖੋ, ਮੋਹਰਾਂ ਨਾਲ ਭਰੀ ਪਈ ਆ। ਆ ਵੇਖ ਲਓ ਮੇਰੇ ਭਰਾ, ਕਿੰਨੀਆਂ ਮੋਹਰਾਂ ਨਜ਼ਰ ਆਉਣ ਡੀਆਂ। ਆਹ ਵੇਖ ਲਓ ਇੱਧਰ, ਇੱਕ, ਦੋ, ਤਿੰਨ, ਚਾਰ, ਪੰਜ ਮੋਹਰਾਂ ਲੱਗੀਆਂ ਹੋਈਆਂ।
ਛੇ ਸੱਤ ਲੱਗੀਆਂ ਹੋਈਆਂ।
ਆਹ ਵੇਖ ਲਓ ਜੀ, ਇਹ ਆ ਇਹਦੀ ਖੜਤ ਵੜਤ ਜੋ। ਠੀਕ ਹੈ ਜੀ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਤੇ ਹੁਣ ਅਸੀਂ ਜਾ ਰਹੇ ਹਾਂ ਚੈਕਿੰਗ ਦੇ ਉੱਤੇ। ਤੇ ਆਹ ਇੱਕ ਲਾਸਟ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ।
ਜੋੜੇ ਦਾ ਆਪਾਂ ਕਰਾਵਾਂਗੇ ਇੱਕ ਦਿਨ, ਇਹਨਾਂ ਮਾਦੀ ਦਾ ਵੀ ਕਰਾਵਾਂਗੇ।
ਇਹ ਇੱਕ ਮਿੰਟ, ਲਓ ਜੀ, ਇਹ ਤੁਹਾਨੂੰ ਪੂਰੇ ਜੋੜੇ ਦਾ ਸ਼ੌਂਕ ਕਰਾਵਾਂਗੇ ਜੀ। ਆਹ ਨਰ ਆ?
ਇਹ ਨਰ।
ਆਹ ਨਰ ਵੇਖ ਲਓ ਜੀ, ਆਹ ਅੱਖ ਦਾ ਕਲੋਜ਼ ਅਪ।
ਇਹ ਜੋੜੇ ਬੱਚੇ।
ਆਹ ਚਿਹਰਾ ਮੋਹਰਾ ਤੇ ਆਹ ਇਹਦੇ ਪਰ ਦਾ ਸ਼ੌਂਕ ਕਰਾ ਦਿਓ। ਲਓ ਜੀ, ਆਹ ਇਹਦਾ ਪਰ ਜੋ, ਆਹ ਕਬੂਤਰ ਜੋ, ਤੇ ਇਹਦੇ ਨਾਲ ਜਿਹੜੀ ਮਾਦੀ ਲੱਗੀ ਆ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਹ ਕਬੂਤਰ ਜੋ ਭਾਜੀ, ਇਹਦਾ ਸ਼ੌਂਕ ਕਰਾਇਆ ਤੁਹਾਨੂੰ ਹੁਣੇ, ਐਸ ਕਬੂਤਰ ਦਾ, ਐਸ ਕਬੂਤਰ ਦਾ ਸ਼ੌਂਕ ਕਰਾਇਆ ਭਾਈ ਤੁਹਾਨੂੰ।
ਠੀਕ ਹੈ ਜੀ। ਲੋ ਜੀ, ਆ ਇਹ ਗੋਲਡਨ ਕਹਾਂਗੇ ਇਹਨੂੰ ਕਿ?
ਗੋਲਡਨ ਹੀ।
ਗੋਲਡਨ ਮਾਦੀ ਹੈ ਜੀ ਇਹ। ਕਰੋ ਗੋਲਡਨ ਦਾ ਸ਼ੌਂਕ, ਗੋਲਡਨ ਦੇ ਦੀਵਾਨੇ ਖੁਸ਼ ਹੋ ਜਾਣ। ਆ ਜੀ ਇਹਦੀ ਅੱਖ ਆ, ਜ਼ੂਮ ਕਰਕੇ ਵੇਖ ਲਓ। ਆ ਇਹਦਾ ਕਲੋਜ਼ਅਪ ਜੋ, ਠੀਕ ਹੈ ਜੀ। ਇਹ ਲਓ ਜੀ, ਅੱਖ ਗੌਰ ਕਰਿਓ ਮਾੜੀ ਜਿਹੀ। ਇਹ ਲਓ ਮੇਰੇ ਭਰਾ, ਤੇ ਆਹ ਚਿਹਰਾ ਮੋਹਰਾ ਜੋ ਇਹਦਾ। ਕਰਾਇਓ ਕੁੰਦੇ ਦਾ ਸ਼ੌਂਕ। ਲਓ ਜੀ, ਆਹ ਇਹਦਾ ਕੁੰਦਾ ਜੋ। ਇਹ ਬਾਜੀ ਕਰਕੇ ਬੰਨ੍ਹੇ ਹੋਏ ਆ ਕਬੂਤਰ।
ਕਬੂਤਰ ਘੱਟ ਹੀ।
ਠੀਕ ਹੈ ਜੀ। ਤੇ ਆਹ ਤੁਹਾਨੂੰ ਕਰਾਤਾ ਜੀ ਜੋੜਿਆਂ ਦਾ ਸ਼ੌਂਕ। ਬਾਕੀ ਸਪੋਰਟ ਕਰਿਓ ਭਰਾ ਨੂੰ, ਇਦਾਂ ਹੀ ਤੁਹਾਨੂੰ ਛੱਤਾਂ ਦਾ ਸ਼ੌਂਕ ਕਰਾਉਂਦੇ ਰਵਾਂਗੇ। ਠੀਕ ਹੈ ਜੀ, ਧੰਨਵਾਦ ਸਭ ਵੀਰਾਂ ਦਾ ਜੀ। ਬਾਕੀ Kawar batth PIGEON YouTube channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਬੱਬੇ ਭਾਈ, ਤੁਹਾਡਾ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਸਾਨੂੰ ਟਾਈਮ ਦਿੱਤਾ ਤੇ ਬਾਜੀ ਕਵਰ ਕਰਨ ਵਾਸਤੇ ਅਸੀਂ ਆਏ ਹਾਂ। ਠੀਕ ਹੈ ਜੀ, ਧੰਨਵਾਦ ਜੀ।